ਸਵਾਗਤ ਹੈ ਆਸਾਨ ਬੁਣਤੀ ਚੈਨਲ ਤੇ। ਅੱਜ ਆਪਾਂ ਇੱਕ ਬਣਾਵਾਂਗੇ ਬਹੁਤ ਪਿਆਰੀ ਜੁੱਤੀ। ਦੇਖਿਓ ਕਿੰਨੀ ਵਧੀਆ ਲੱਗਦੀ ਹੈ, ਚਾਹੇ ਲਈਏ ਤੇ ਕੁਛ ਵੀ ਆਪਾਂ ਕਹਿ ਸਕਦੇ ਹਾਂ। ਆਪਾਂ ਬਣਾਵਾਂਗੇ, ਦੇਖੀ ਕਿੰਨੀ ਪਿਆਰੀ ਲੱਗਦੀ ਹੈ, ਬਹੁਤ ਵਧੀਆ ਬਣ ਕੇ ਪੈਰ ਦੇ ਵਿੱਚ ਫਿੱਟ ਆਈ ਹੈ। ਇਹ ਵਧੀਆ ਆਉਂਦੀ ਆ।
ਨੰਬਰ ਦੇ ਐਨ 5।
ਦੇਖੀਏ, ਬਹੁਤ ਬੁਣਨੀ ਆਸਾਨ ਆ, ਕੋਈ ਔਖੀ ਨਹੀਂ ਲੱਗਦੀ ਹੈਗੀ। ਆਪਾਂ ਹੁਣ ਵੀਡੀਓ ਸ਼ੁਰੂ ਕਰਾਂਗੇ, ਬਣਾਵਾਂਗੇ ਇਹਨੂੰ ਜੁੱਤੀ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ like subscribe ਜ਼ਰੂਰ ਕਰਿਓ ਜੇ ਨਹੀਂ ਕਰਿਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਹੋ ਜਿਹੀ ਲੱਗੀ ਆ। ਹੁਣ ਆਪਾਂ ਪਾਵਾਂਗੇ ਕੁੰਡੇ। ਕੁੰਡੇ ਪਾ ਕੇ ਆਪਾਂ ਤੁਹਾਨੂੰ ਵੀਡੀਓ ਸ਼ੁਰੂ ਕਰਦੇ ਹਾਂ। ਕੁੰਡੇ ਪਾਉਣ ਲੱਗੇ ਹਾਂ, ਦੱਸਦੇ ਹਾਂ ਜੀ ਕਿਵੇਂ ਬਣਦੀ ਹੈ ਇਹ ਜੁੱਤੀ। ਆ ਬਣਾਉਣ ਲਈ ਮੈਂ ਲਊਂਗੀ 48 ਕੁੰਡੇ ਤੇ 11 ਨੰਬਰ ਦੀ ਹੈਗੀ ਸਿਲਾਈ। ਇਹ ਥੋੜ੍ਹੀ ਜਿਹੀ ਉੱਨ ਬਰੀਕ ਆ, ਥੋੜ੍ਹੀ ਪਤਲੀ ਆ ਉੱਨ ਇਹ ਜਿਹੜੀ ਆਪਾਂ ਲਈ ਆ, ਉਸ ਵਾਲ ਦੀ ਉੱਨ ਆ ਇਹ। ਤੇ ਜਰਾਬ ਆਪਾਂ ਬਣਾਉਣ ਲਈ ਹੁਣ ਪਾਵਾਂਗੇ ਕੁੰਡੇ। ਇਹ ਸਿੰਗਲ ਧਾਗੇ ਦੇ ਕੁੰਡੇ ਪੈਣੇ ਨੇ, ਇਹ ਇਸ ਤਰ੍ਹਾਂ ਹੀ ਕੁੰਡੇ ਪੈਣੇ ਨੇ। ਧਾਗਾ ਆਪਾਂ ਨੇ ਦੂਹਰਾ ਨਹੀਂ ਕਰਨਾ, ਬਸ ਆਪਾਂ ਨੇ ਇੱਕ ਇੱਥੇ ਗੱਠ ਜਿਹੀ ਮਾਰਨੀ ਆ। ਆਹ ਦੇਖੀਏ, ਇੱਦਾਂ ਕਰਕੇ ਇਹਨੂੰ ਆਪਾਂ ਇੱਕ ਬਸ ਇੱਕੋ ਗੱਠ ਜਿਹੀ ਲਾਉਣੀ ਆ। ਆਹ ਦੇਖੀਏ, ਆਹ ਧਾਗਾ ਆਪਾਂ ਇੱਕਣੇ ਲਵਾਂਗੇ ਇਹਨੂੰ। ਆਹ ਦੇਖੀਏ, ਕੁੰਡੇ ਪਾਉਣੇ ਬਹੁਤ ਸੌਖੇ ਨੇ, ਇਹ ਸਿੱਧੇ ਹੀ ਕੁੰਡੇ ਨੇ। ਦੇਖੀਏ, ਮੈਂ ਹੁਣ ਨਾ 48 ਕੁੰਡੇ ਬਣਾ ਕੇ ਤੁਹਾਨੂੰ ਮੈਂ ਪਾ ਕੇ ਕੁੰਡੇ ਫਿਰ ਮੈਂ ਦਿਖਾਉਂਦੀ ਹਾਂ। ਇਹ ਆਪਣੇ ਪੈ ਗਏ। ਹੁਣ ਇਹਨੂੰ ਆਪਾਂ ਦੇਖੀਏ, ਆਪਾਂ ਨੇ ਇਹ ਸਾਰੀ ਸਿਲਾਈ ਆਪਾਂ ਨੇ ਇਹ ਉਲਟੀ ਉਲਟੀ ਓ ਬੁਣਨੀ ਆ, ਐਸੇ ਤਰ੍ਹਾਂ ਬਸ ਉਲਟੀ ਉਲਟੀਆਂ ਸਿਲਾਈਆਂ ਪਾਵਾਂਗੇ ਆਪਾਂ। ਸਾਰੀਆਂ ਸਿਲਾਈਆਂ ਪਾ ਕੇ ਇੱਕਣੇ ਉਲਟੀ ਉਲਟੀ ਪਾਉਣੀ ਜਦ ਮੈਂ ਪਾ ਲਵਾਂ। 5 ਸਿਲਾਈਆਂ ਆਪਣੀਆਂ ਪੈ ਗਈਆਂ। 5 ਸਿਲਾਈਆਂ ਪਾ ਕੇ ਹੁਣ ਆਪਾਂ ਇਹ ਕੁੰਡੇ ਵਧਾਵਾਂਗੇ। 8 ਕੁੰਡੇ ਆਪਾਂ ਪਾਵਾਂਗੇ ਇਸੇ ਤਰ੍ਹਾਂ। 1 2 3 4 5 6 7 8।
8 ਕੁੰਡੇ ਆਪਾਂ ਨੇ ਐਸੇ ਤਰੀਕੇ ਨਾਲ ਵਧਾ ਲਏ। 5 ਸਲਾਈਆਂ ਤੋਂ ਬਾਅਦ 8 ਕੁੰਡੇ ਆਪਾਂ ਨੇ ਵਧਾ ਲਏ। ਹੁਣ ਇਹ ਆਪਾਂ ਉਸੇ ਤਰੀਕੇ ਨਾਲ ਉਲਟੀ ਉਲਟੀ ਸਿਲਾਈ ਉਹ ਪਾਉਣੀ ਆ ਜਿਵੇਂ ਪਹਿਲਾਂ ਪਾਈ ਆ। ਦੇਖੀਏ, 2, 3, 4, 5, 6, 7, 8। ਦੇਖੀਏ, 8 ਕੁੰਡੇ ਆਪਣੇ ਵੱਧ ਗਏ ਜਿਹੜੇ ਆਪਾਂ ਨੇ ਬੁਣੇ ਨੇ। ਤੇ ਬਾਕੀ ਸਿਲਾਈ ਆਪਣੀ ਜਿਵੇਂ ਪਹਿਲਾਂ ਆਪਾਂ ਉਲਟੀਆਂ ਉਲਟੀਆਂ 5 ਵੱਟਾਂ ਪਾਈਆਂ ਨੇ, ਉਸੇ ਤਰ੍ਹਾਂ ਆਪਾਂ 5 ਵੱਟਾਂ ਫੇਰ ਪਾਵਾਂਗੇ ਇਹਨਾਂ ਨੂੰ। 10 ਸਲਾਈਆਂ ਪੈ ਜਾਂਦੀਆਂ ਨੇ, 5 ਉਲਟੇ ਸਾਈਡ ਹੋ ਜਾਂਦੀਆਂ ਨੇ ਵੱਟਾਂ। ਆ ਦੇਖੀਏ, ਇਸੇ ਤਰ੍ਹਾਂ 5 ਵੱਟਾਂ ਆਪਾਂ ਨੇ ਪਾਈਆਂ ਨੇ, 5 ਆਪਾਂ ਹੋਰ ਉੱਤੇ ਪਾਵਾਂਗੇ। ਦੇਖੀਏ, ਸਲਾਈਆਂ ਆਪਣੀਆਂ ਪੈ ਗਈਆਂ। ਆਪਾਂ ਨੇ ਪੰਜ ਪੰਜ ਸਲਾਈਆਂ ਥੱਲੇ ਪਾਈਆਂ ਨੇ, ਇਹ ਉਲਟੀਆਂ ਵੱਟਾਂ ਜੀਆਂ ਆਪਾਂ ਨੇ 6 ਆਏ ਪਾਤੀਆਂ। ਆ ਦੇਖੀਏ, 1, 2, 3, 4, 5 ਇੱਧਰੋਂ ਹੋ ਗਈਆਂ, 6 ਇੱਧਰੋਂ ਹੋ ਗਈਆਂ। ਇਹ ਹੁਣ ਆਪਾਂ ਕੀ ਕਰਾਂਗੇ, ਹੁਣ ਇਹ 'ਚ ਆਪਾਂ ਰੰਗ ਲਾਵਾਂਗੇ ਇੱਕ ਹੋਰ ਕਲਰ। ਆ ਦੇਖੀਏ, ਚਿੱਟਾ ਕਲਰ ਲਾਵਾਂਗੇ ਆਪਾਂ। ਇਹ ਧਾਰੀਆਂ ਪੈਣਗੀਆਂ ਦੋ ਕੁ ਇਹਦੇ ਵਿੱਚ। ਇੱਦਾਂ ਇੱਦਾਂ ਆਪਾਂ ਧਾਰੀ ਪਾਉਂਦੇ ਜਾਵਾਂਗੇ ਇਹ। ਦੇਖੀਏ, ਐਸੇ ਤਰ੍ਹਾਂ ਮੈਂ ਸਿਲਾਈ ਪਾਉਂਦੀ ਜਾਊਂਗੀ ਸਾਰੀ। ਦੇਖੀਏ, ਪਹਿਲਾ ਕੁੰਡਾ ਆਪਾਂ ਉਤਾਰਾਂਗੇ ਇੱਕਣੇ, ਧਾਗਾ ਆਪਾਂ ਕਰਾਂਗੇ ਮੂਹਰੇ ਨੂੰ। ਆ ਦੇਖੀਏ ਧਾਗਾ, ਆ ਦੇਖੀਏ ਧਾਗਾ ਖਿੱਚਾਂਗੇ। ਧਾਗਾ ਫੇਰ ਇਸੇ ਤਰ੍ਹਾਂ ਆਪਾਂ ਨੇ ਮੂਹਰੇ ਕਰਨਾ, ਦੋ ਧਾਗੇ ਕਰਨੇ ਨੇ ਇਹ। ਜਿਹੜਾ ਧਾਗਾ ਤਾਂ ਆਪਣਾ ਆ ਦੇਖੀਏ, ਜਿਹੜਾ ਆਪਣਾ ਹੁਣ ਟਾਈਟ ਆ ਧਾਗਾ, ਇਹ ਆਪਾਂ ਨੇ ਹੱਥ 'ਚ ਰੱਖਣਾ। ਜਿਹੜਾ ਟਾਈਟ ਧਾਗਾ, ਢਿੱਲਾ ਆਪਾਂ ਨੇ ਛੱਡ ਦੇਣਾ। ਇਹਦੇ ਨਾਲ ਆਪਾਂ ਦੋ ਕੁੰਡੇ ਬੁਣਾਂਗੇ। ਦੇਖੀਏ, ਜਿਹੜਾ ਢਿੱਲਾ ਧਾਗਾ ਹੈ ਉਹ ਆਪਾਂ ਇਹਨੂੰ ਖਿੱਚ ਦਾਂਗੇ ਐਸੇ ਤਰ੍ਹਾਂ। ਫਿਰ ਇਹਨੂੰ ਮੂਹਰੇ ਕਰਾਂਗੇ ਧਾਗੇ ਦੋਏ।
ਫਿਰ ਦੋ ਬੁਣਾਂਗੇ ਇੱਕਣੇ, ਫਿਰ ਇੱਕਣੇ ਖਿੱਚ ਦਾਂਗੇ ਇਹਨੂੰ ਮਗਰ ਨੂੰ ਧਾਗਾ। ਇਸੇ ਤਰ੍ਹਾਂ ਆਪਾਂ ਨੇ ਇੱਕਣ ਸਿਲਾਈ ਪਾਉਂਦੇ ਨੇ ਜਾਣਾ ਦੋ ਦੋ ਕੁੰਡਿਆਂ ਦੇ। ਆ ਦੇਖੀਏ, ਫਿਰ ਧਾਗਾ ਉਸੇ ਤਰ੍ਹਾਂ ਮੂਹਰੇ ਕਰਾਂਗੇ, ਦੋ ਕੁੰਡੇ ਬੁਣਾਂਗੇ, ਫਿਰ ਖਿੱਚਾਂਗੇ ਧਾਗਾ। ਆਪਾਂ ਨੇ ਜ਼ਰੂਰ ਦੋ ਲੈ ਕੇ ਧਾਗਾ, ਜਿਹੜਾ ਧਾਗਾ ਆਪਾਂ ਨੂੰ ਐ ਟਾਈਟ ਹੋਊਗਾ ਨਾ, ਆਪਾਂ ਨੇ ਖਿੱਚਦੇ ਆਏ, ਇਹਦੇ ਨਾਲ ਆਪਾਂ ਨੇ ਬੁਣਨਾ, ਇਹਦੇ ਨਾਲ ਸਿਲਾਈ ਪਾਉਣੀ, ਬੁਣਨਾ ਆ। ਦੂਏ ਧਾਗਾ ਆਪਾਂ ਇੱਕ ਨੇ ਛੱਡਣਾ। ਦੋ ਬੁਣੇ ਗਏ, ਜਿਹੜਾ ਢਿੱਲਾ ਧਾਗਾ ਉਹਨੂੰ ਆਪਾਂ ਫੜ ਕੇ ਖਿੱਚ ਦਾਂਗੇ। ਦੇਖੀਏ, ਇਸੇ ਤਰ੍ਹਾਂ ਮੈਂ ਸਾਰੀ ਸਿਲਾਈ ਪਾਉਂਗੀ। ਬਹੁਤ ਸੌਖੇ ਤਰੀਕੇ ਨਾਲ ਬਣਦੀ ਇਹ ਜਰਾਬ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਇਹ। ਤੁਹਾਨੂੰ ਮੈਂ ਬਣਾ ਕੇ ਸਾਰੀ ਜਰਾਬ ਦਿਖਾਉਂਗੀ। ਦੇਖੀਏ, ਇੱਕਣੇ ਬਸ ਖਿੱਚੀ ਜਾਣੇ ਧਾਗਾ। ਇਹੀ ਡਿਜ਼ਾਈਨ ਆ ਆਪਣਾ, ਆਪਾਂ ਧਾਰੀਆਂ ਨਹੀਂ ਪਾਉਣੀਆਂ ਹੈਗੀਆਂ, ਕੁਛ ਨਹੀਂ ਕਰਨਾ। ਇੱਕੋ ਸਿਲਾਈ ਦਾ ਇਹੀ ਡਿਜ਼ਾਈਨ ਦੋ ਸਿਲਾਈਆਂ 'ਚ ਪੈਣਾ ਆਪਣਾ। ਐਂ ਦੇਖਣ ਨੂੰ ਖਿੱਚ ਕੇ ਦੇਖਣਾ ਆਪਾਂ ਨੇ, ਇਹਦੇ ਨਾਲ ਨਹੀਂ ਬੁਣਨਾ, ਇਹਦੇ ਨਾਲ ਹੀ ਬੁਣਨਾ। ਦੇਖੀਏ, ਸਾਰੀ ਸਿਲਾਈ ਇਸੇ ਤਰ੍ਹਾਂ ਪੈਣੀ ਆ। ਤੁਹਾਨੂੰ ਦਿਖਾਉਣੀ ਹੁਣ ਮੈਂ ਸਿਲਾਈ। ਦੇਖੀਏ, ਸਿਲਾਈ ਆਪਣੀ ਪੈ ਗਈ ਸਾਰੀ ਡਿਜ਼ਾਈਨ ਵਾਲੀ। ਅਤੇ ਇਹ ਦੋ ਸਿਲਾਈਆਂ, ਇੱਕ ਸਿਲਾਈ ਆਪਾਂ ਉਲਟੇ ਨੂੰ ਲਾ ਲੈਣੀ ਆ, ਦੂਏ ਪਾਸੇ ਨੂੰ ਆਪਾਂ ਡਿਜ਼ਾਈਨ ਪਾ ਦੇਣਾ ਹੈ। ਇਹ ਕੁੰਡੀ ਜੀ ਉਹ ਆ ਇਹ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਹੁਣ ਦੋ ਸਿਲਾਈਆਂ ਆਪਾਂ ਪਾਵਾਂਗੇ ਦੂਏ ਕਲਰ ਦੀਆਂ, ਕਲਰ ਚੇਂਜ ਕਰਾਂਗੇ। ਆ ਦੇਖੀਏ, ਇਹ ਸਿੱਧੀ ਇੱਕ ਨੇ ਬਸ ਸਿਲਾਈ ਆ ਇਹ। ਤੁਹਾਨੂੰ ਮੈਂ ਸਿਲਾਈ ਪਾ ਕੇ ਸਾਰੀ ਦਿਖਾਉਣੀ ਆ, ਬਸ ਉਲਟੀ ਉਲਟੀ ਪੈਣੀ ਆ। ਸਿਲਾਈ ਆਪਣੀ ਪੈ ਚੱਲੀ ਉਲਟੀ। ਦੇਖੀਏ, ਇਹ ਆ ਵੀ ਸਿਲਾਈ ਆਪਣੀ ਸਾਰੀ ਉਹ ਉਲਟੀ ਓ ਪੈਣੀ ਆ। ਇਹ ਉਲਟੀਆਂ ਸਿਲਾਈਆਂ ਪੈਂਦੀਆਂ ਨੇ, ਇਹ ਵੀ ਆਪਾਂ ਉਲਟੀ ਓ ਪਾਵਾਂਗੇ ਇਸੇ ਤਰ੍ਹਾਂ। ਆ ਦੇਖੀਏ, ਇਸੇ ਤਰ੍ਹਾਂ ਪੈਣੀਆਂ ਨੇ ਇਹ ਉਲਟੀਆਂ ਉਲਟੀਆਂ ਲਾਈਨਾਂ। ਉਲਟੀ ਲਾਈਨ ਪਾ ਕੇ ਵੀ ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਸਿਲਾਈ ਆਪਣੀ ਇਹ ਵੀ ਪੈ ਗਈ ਉਲਟੀ। ਦੇਖੀਏ, ਦੇਖੀਏ, ਦੋ ਸਲਾਈਆਂ ਆਪਣੀਆਂ ਇਹਦੀਆਂ ਪੈ ਗਈਆਂ, ਦੋ ਸਲਾਈਆਂ ਇਹਦੀਆਂ ਪੈ ਗਈਆਂ ਆਪਣੀਆਂ, ਦੋ ਇਹ ਆਪਣੀਆਂ ਇਹ ਹਰੇ ਦੀਆਂ ਪੈ ਗਈਆਂ, ਦੋ ਇਹ ਆਪਣੇ ਚਿੱਟੇ ਦੀਆਂ ਪੈ ਗਈਆਂ। ਦੇਖੀਏ, ਦੋ ਦੋ ਸਲਾਈਆਂ ਡਿਜ਼ਾਈਨ ਇਹ ਵੀ ਦੋ ਦਾ ਆ, ਦੋ ਇਹ ਆਪਣੀ ਉਲਟੀ ਦੀਆਂ ਵੱਟਾਂ ਪੈ ਗਈਆਂ। ਹੁਣ ਆਪਾਂ ਫੇਰ ਇਹ ਕਲਰ ਚੇਂਜ ਕਰਾਂਗੇ। ਦੇਖੀਏ, ਇੱਕ ਸਿਲਾਈ ਸਾਰੀ ਆਪਾਂ ਨੇ ਇਹ ਵੀ ਉਲਟੀ ਉਲਟੀ ਪਾਉਣੀ ਆ। ਐਸੇ ਤਰ੍ਹਾਂ ਆਪਾਂ ਪਾਵਾਂਗੇ ਉਲਟੀ ਉਲਟੀ ਸਿਲਾਈ, ਉਹ ਸਾਰੀ ਸਿੱਧੀ ਉਹ ਸਿਲਾਈ ਜਾਣੀ ਹੈ ਇੱਕ ਨੇ। ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਦੇਖੀਏ, ਸਿਲਾਈ ਪੈ ਗਈ ਆਪਣੀ ਆ, ਫੇਰ ਆਪਣਾ ਉਹੀ ਡਿਜ਼ਾਈਨ ਆ ਗਿਆ। ਦੇਖੀਏ, ਧਾਗਾ ਮੂਹਰੇ ਕਰਾਂਗੇ, ਜਿਵੇਂ ਆਪਣੀ ਸਿਲਾਈ ਪਹਿਲਾਂ ਪਈ ਆ ਉਸੇ ਤਰ੍ਹਾਂ ਆਪਾਂ ਫੇਰ ਪਾਵਾਂਗੇ। ਆ ਦੇਖੀਏ, ਦੇਖੀਏ ਮੈਂ ਤੁਹਾਨੂੰ ਨਾ ਦੇਖੀਏ 1 2 ਆ ਤੀ ਆਪਾਂ ਜਾਣੀ ਕਿ ਚਿੱਟੇ ਦੀਆਂ ਆਪਾਂ ਤਿੰਨ ਲਾਈਨਾਂ ਪਾਉਣੀਆਂ ਨੇ ਇਸੇ ਤਰ੍ਹਾਂ ਜਿਵੇਂ ਆਹ ਪਾਈ ਹੈ। ਮੈਂ ਤੁਹਾਨੂੰ ਪਾ ਕੇ ਦਿਖਾਉਣੀ। ਇੱਕ ਇੱਕ ਆਪਾਂ ਨੇ ਉਲਟੀ ਗੱਭੇ ਬਾਹਰ ਲਾਈਨ ਪਾਉਣੀ ਆ ਇਹਦੀ ਹਰੇ ਦੀ, ਇੱਕ ਇੱਕ ਚਿੱਟੇ ਦੀ। ਚਿੱਟੇ ਦਾ ਆਪਾਂ ਇੱਕ ਡਿਜ਼ਾਈਨ ਬਣਾਉਣਾ ਆ, ਆਪਾਂ ਨੇ ਸਿੰਪਲ ਲਾਈਨ ਪਾਉਣੀ ਆ ਉਲਟੇ ਬਾਅਦ ਧਾਗਾ ਕਰਕੇ। ਮੈਂ ਤੁਹਾਨੂੰ ਤਿੰਨ ਲਾਈਨਾਂ ਪਾ ਕੇ ਹੁਣ ਦਿਖਾਉਣੀ ਆ। ਦੇਖੋ ਜੀ, ਆਪਣੇ ਸਾਰੇ ਡਿਜ਼ਾਈਨ ਆਪਣੇ ਹੋ ਗਏ। ਤਿੰਨ ਲਾਈਨਾਂ ਮੈਂ ਤੁਹਾਨੂੰ ਕਿਹਾ ਸੀ, ਤਿੰਨ ਲਾਈਨਾਂ ਆਪਾਂ ਬਣਾਤੀਆਂ। ਦੇਖੀਏ, ਤਿੰਨ ਲਾਈਨਾਂ ਬਣਾਤੀਆਂ। ਇਹ ਦੋ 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 ਆਪਣੀਆਂ ਆਏ ਨੇ, ਦੋ ਦੋ ਆਏ ਨੇ, ਦੋ ਦੋ ਸਲਾਈਆਂ ਦੇ ਬਸ ਇਹ ਲਾਈਨ ਆ ਅਤੇ ਇਹ ਆਪਣੀਆਂ ਪੈ ਗਈਆਂ ਤਿੰਨ ਲਾਈਨਾਂ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਜਿਹੜੀ ਇਸ ਤਰ੍ਹਾਂ ਇਹ ਵੱਟਾਂ ਨੇ ਉਲਟੀਆਂ ਉਲਟੀਆਂ ਵੱਟਾਂ, ਹੁਣ ਮੈਂ ਇਹ 6 ਪਾਉਂਗੀ। ਹੁਣ ਆਪਾਂ ਕਲਰ ਚੇਂਜ ਕਰਾਂਗੇ। ਆ ਦੇਖੀਏ, ਇਹ ਹੁਣ ਉਲਟੀਆਂ ਉਲਟੀਆਂ, ਕੁਛ ਨਹੀਂ ਆਪਾਂ ਨੇ ਘਟਾਉਣਾ ਵਧਾਉਣਾ, ਕੁਛ ਨਹੀਂ ਕਰਨਾ, ਸਿੱਧੇ ਸਿੱਧੇ ਇੱਕਣੇ ਬਸ ਇਸੇ ਤਰ੍ਹਾਂ ਉਲਟੀਆਂ ਉਲਟੀਆਂ ਹੀ ਲਾਈਨਾਂ ਪੈਣੀਆਂ ਨੇ, ਧਾਗਾ ਵੀ ਮੂਹਰੇ ਰਹਿਣਾ। ਇਹ ਮੈਂ ਤੁਹਾਨੂੰ 5 ਲਾਈਨਾਂ ਬਣਾ ਕੇ ਦਿਖਾਉਂਗੀ ਇਹ। ਅਤੇ ਸਲਾਈਆਂ ਤਾਂ ਆਪਣੀਆਂ ਹੋ ਜਾਣੀਆਂ ਨੇ ਇਹ 10, ਅਤੇ 5 ਲਾਈਨਾਂ ਉੱਧਰ ਹੋ ਜਾਂਦੀਆਂ ਨੇ, 5 ਇੱਧਰ ਹੋ ਜਾਂਦੀਆਂ ਨੇ। ਐਸੇ ਤਰ੍ਹਾਂ ਦੀਆਂ ਜਿਹੜੀ ਆਏ ਨੇ ਆਪਣੀਆਂ। ਆ ਦੇਖੀਏ, ਪਹਿਲਾਂ 5 ਇਹ ਪਾਈਆਂ, 5 ਇਹ ਪਾਈਆਂ, ਹੁਣ ਆਪਾਂ ਨੇ 5 ਆਪਾਂ ਉੱਤੇ ਪਾਉਣੀਆਂ ਨੇ। ਜਿਹੜੇ ਘਟਾਉਣੇ ਸੀ ਸਾਰੇ ਘਟਾ ਤੇ। 48 ਕੁੰਡੇ ਮੈਂ ਹੇਠੋਂ ਤੇ ਧਰੇ ਤੀ ਉਰੋਂ ਤੱਕਰ, 48 ਕੁੰਡੇ, 48 ਦੇ ਵਿੱਚ ਆਪਾਂ 8 ਕੁੰਡੇ ਫੇਰ ਵਧਾ ਲਏ ਤੀ। ਕਰਨਾ ਹੋਰ ਇਹਨੂੰ ਬਸ ਉਲਟੀਆਂ ਉਲਟੀਆਂ ਵੱਟਾਂ ਹੀ ਪਾਉਣੀਆਂ ਨੇ।
ਬਸ ਆਹੀ ਉਲਟੀ ਉਲਟੀ ਸਾਰੀਆਂ ਸਲਾਈਆਂ ਨੇ ਆਪਣੀਆਂ, ਜਿੱਥੋਂ ਆਪਾਂ ਥੱਲਿਓਂ ਧਰ ਕੇ ਗਏ ਆ, ਸਾਰੀਆਂ ਸਲਾਈਆਂ ਆਪਣੀਆਂ ਉਲਟੀਆਂ ਉਲਟੀਆਂ ਹੀ ਪਈਆਂ ਨੇ ਇਹ। ਤੇ ਹੁਣ ਆਪਾਂ ਇਹ ਸਾਰੀ ਸਲਾਈਆਂ ਉਲਟੀਆਂ ਪਾ ਕੇ ਤੁਹਾਨੂੰ ਮੈਂ ਦਿਖਾਉਂਦੀ ਹਾਂ। ਆਪਾਂ ਇਹ ਆਪਣੀ ਉਲਟੀ ਉਲਟੀ ਸਲਾਈਆਂ ਪੈ ਗਈਆਂ ਦੋ। ਤੇ ਇਹਨੂੰ ਹੁਣ ਆਪਾਂ ਕੀ ਕਰਾਂਗੇ ਨਾ, ਅੱਧੇ ਕੁੰਡੇ ਨੇ, ਅੱਧੇ ਮੈਂ ਕਰਤੇ ਬੰਦ। ਇਹ ਦੇਖੀਏ ਇਸ ਤਰ੍ਹਾਂ। ਇਹਨੂੰ ਹੁਣ ਆਪਾਂ ਕੀ ਕਰਾਂਗੇ ਨਾ, ਜਿਹੜੇ ਅੱਧੇ ਕੁੰਡੇ ਰੱਖੇ ਨੇ ਇਹ ਸਿੱਧੇ ਸਿੱਧੇ ਬੁਣਨੇ ਨੇ। ਇਹ ਉਦੋਂ ਤੱਕ ਬੁਣਨੇ ਨੇ ਜਦੋਂ ਤੱਕ ਆਪਣੇ ਐਕਣ ਕਰਕੇ ਨਾ ਇੱਥੇ ਤੱਕ ਬੁਣਨਾ ਇਹ। ਮੈਂ ਤੁਹਾਨੂੰ ਹੁਣ ਉਲਟੀਆਂ ਉਲਟੀਆਂ ਸਲਾਈਆਂ ਪਾਉਣੀਆਂ ਨੇ, ਵੱਟਾਂ ਹੀ ਬਣਾਉਣੀਆਂ, ਤੁਹਾਨੂੰ ਪਾ ਕੇ ਫੇਰ ਮੈਂ ਦਿਖਾਉਂਦੀ ਹਾਂ।